ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕੀ ਹੈ ਕਿ ਗ੍ਰਹਿ ਬਦਲਦੇ ਆ, ਸਿਤਾਰੇ ਬਦਲਦੇ ਆ, ਸਾਡਾ ਮਨ ਬਦਲਦਾ, ਮਨ ਦੇ ਹਾਵ ਭਾਵ ਵੀ ਬਦਲਦੇ ਆ। ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ, ਆਪਾਂ ਜਾਣਦੇ ਆ। ਅੱਜ ਕੱਲ੍ਹ ਰਿਜ਼ਲਟ ਦੇ ਦਿਨ ਚੱਲਦੇ ਪਏ ਆ। ਬ੍ਰਹਿਸਪਤ ਰਾਸ਼ੀ ਪਰਿਵਰਤਨ ਕਰ ਚੁੱਕਾ ਹੈ। ਬਾਰਾਂ ਰਾਸ਼ੀਆਂ ਤੇ ਕੀ ਪ੍ਰਭਾਵ ਪਵੇਗਾ, ਇਹ ਤੇ ਜਾਣਕਾਰੀ ਦਵਾਂਗੇ, ਪਰ ਹੁਣ ਇੱਕ ਗੱਲ ਜਿਹੜੀ ਆਮ ਆਪਣੀ ਜ਼ਿੰਦਗੀ 'ਚ ਹੁੰਦੀ ਆ, ਉਹਦੇ ਬਾਰੇ ਤੇ ਚਰਚਾ ਕਰ ਲਵਾਂਗੇ। ਕਿਤਾਬੀ ਗੱਲਾਂ ਜੋ ਨੇ, ਜੋ ਪ੍ਰਭਾਵ ਪੈਣਾ ਹੀ ਪੈਣਾ ਹੈ, ਇਹ ਵੀ ਤੇ ਆਪਾਂ ਚਰਚਾ ਦਾ ਵਿਸ਼ਾ ਹੈਗੀਆਂ ਨੇ। ਇਹ ਤੇ ਐਡਜਸਟ ਕਰਨਾ ਸਾਡੇ ਆਪਣੇ ਹੱਥ ਵਿੱਚ ਹੈ, ਪਰ ਕੁਝ ਚੀਜ਼ਾਂ ਆਪਣੇ ਹੱਥ 'ਚ ਹੁੰਦੀਆਂ ਨਹੀਂ। ਜਦੋਂ ਤੁਸੀਂ ਪੂਰੇ ਦਰਦ 'ਚ ਹੁੰਨੇ ਹੋ ਤੇ ਤੁਹਾਨੂੰ ਕੋਈ ਹੌਸਲਾ ਦੇਵੇ ਤੇ ਤੁਹਾਨੂੰ ਕੋਈ ਗੱਲ ਕਵੇ ਤੇ ਤੁਹਾਨੂੰ ਗਲਤ ਲੱਗਦੀ ਹੈ। ਗਲਤ ਨਹੀਂ ਲੱਗਦੀ, ਅਸਲ 'ਚ ਦੂਜੇ ਦੀ ਗੱਲ ਬੁਰੀ ਲੱਗਦੀ ਹੈ। ਜਦੋਂ ਤੁਸੀਂ ਪਰੇਸ਼ਾਨ ਹੁੰਨੇ ਹੋ ਤਾਂ ਦਿੱਤਾ ਹੌਸਲਾ ਵੀ ਵੀ ਲੈ ਦੱਸ। ਕਿਸੇ ਚੀਜ਼ ਲਈ ਕੁਝ ਚੀਜ਼ਾਂ ਬਣੀਆਂ ਹੀ ਨਹੀਂ। ਕਈ ਵਾਰੀ ਆਪਾਂ ਗੱਲ ਕੀਤੀ ਹੈ ਕਿ ਕਿਸੇ ਦਰਦ ਲਈ ਕੋਈ ਗੱਲ ਨਹੀਂ ਬਣੀ। ਇਸੇ ਤਰ੍ਹਾਂ ਦਾ ਜੋ ਰਿਜ਼ਲਟ ਹੈ, ਜੋ ਜਿੱਦਾਂ ਦਾ ਵੀ ਆਇਆ, ਇਹ ਚੀਜ਼ ਦੇ ਲਈ ਜੇ ਕੋਈ ਤੁਹਾਨੂੰ ਕਹੇ ਕਿ ਤੂੰ ਪੜ੍ਹ ਲੈਂਦਾ ਜਾਂ ਪੜ੍ਹ ਲੈਂਦੀ, ਇਦੋਂ ਜ਼ਿਆਦਾ ਆ ਜਾਂਦੇ ਤਾਂ ਕਿੱਦਾਂ ਆ ਜਾਂਦੇ, ਜੋ ਹੈ ਜਿੱਦਾਂ ਹੈ ਉਸ ਚੀਜ਼ ਨੂੰ ਉਦਾਂ ਅਸੈਪਟ ਕਰੋ। ਆਪਣੇ ਬੱਚਿਆਂ ਨੂੰ ਹੌਸਲਾ ਦਿਓ ਕਿ ਅੱਛਾ ਹੈ, ਕੋਈ ਗੱਲ ਨਹੀਂ ਹੈ, ਅਸੀਂ ਅੱਛਾ ਕਰ ਸਕਦੇ ਸੀ, ਪਰ ਜੋ ਹੈ ਇਹ ਵੀ ਬਹੁਤ ਅੱਛਾ ਹੈ। ਕਦੇ ਵੀ ਬੱਚਿਆਂ ਦੇ ਉੱਤੇ ਬਰਡਨ ਕਿਸੇ ਵੀ ਚੀਜ਼ ਦਾ ਨਾ ਪਾਓ, ਤਾਂ ਕਿ ਅੱਜ ਕੱਲ੍ਹ ਤੇ ਵੈਸੇ ਮੈਨੂੰ ਲੱਗਦਾ ਹਵਾ ਹੀ ਗਰਮ ਹੈ, ਪਤਾ ਨਹੀਂ ਮਸਾਲੇ ਹੀ ਗਰਮ ਨੇ, ਪਤਾ ਨਹੀਂ ਦਿਮਾਗ ਹੀ ਗਰਮ ਜ਼ਿਆਦਾ ਰਹਿੰਦਾ, ਪਤਾ ਨਹੀਂ ਕੀ ਚੀਜ਼ ਹੈ ਕਿ ਹਰ ਕਿਸੇ ਨੂੰ ਲੱਗਦਾ ਏ ਕਿ ਅਸੀਂ ਹਰ ਤਰ੍ਹਾਂ ਨਾਲ ਲਾਸਟ ਸੀੜ੍ਹੀ ਤੇ ਖੜਨਾ ਏ, ਮਤਲਬ ਨੰਬਰ ਤੇ ਹੀ ਆਉਣਾ ਏ। ਸਾਨੂੰ ਫਸਟ, ਸੈਕੰਡ, ਥਰਡ ਹੀ ਚਾਹੀਦਾ, ਸੈਕੰਡ ਵੀ ਨਹੀਂ ਚਾਹੀਦਾ। ਜੇ ਕੋਈ ਸੈਕੰਡ ਆਉਂਦਾ ਏ ਤਾਂ ਉਹਨੂੰ ਲੱਗਦਾ ਮੈਂ ਫਸਟ ਆ ਜਾਂਦਾ, ਸੈਕੰਡ ਨੂੰ ਕੌਣ ਪੁੱਛਦਾ ਏ। ਤੇ ਹਰ ਕੋਈ ਦੱਸਣ ਵਾਲੇ ਵੀ ਤੁਹਾਨੂੰ ਕਹਿੰਦੇ ਆ ਫਸਟ ਆਓ, ਫਸਟ ਆਓ। ਜਦੋਂ ਤੁਸੀਂ ਕਿਸੇ ਦਾ ਸੁਣਦੇ ਹੋ ਕਿ ਜ਼ਿੰਦਗੀ 'ਚ ਕੁਝ ਕਾਮਯਾਬੀ ਕਰਨੀ ਹੈ ਤਾਂ ਮਿਹਨਤ ਕਰਨੀ ਪੈਣੀ ਹੈ, ਮਿਹਨਤ ਇੰਨੀ ਕਰੋ, ਮਾਰ ਲਓ ਆਪਣੇ ਆਪ ਨੂੰ ਮਿਹਨਤ ਕਰ ਕਰਕੇ, ਇਹ ਕੋਈ ਮਿਹਨਤ ਹੋਈ? ਇਹ ਕਾਹਦੀ ਮਿਹਨਤ ਹੋਈ? ਕੀ ਇੱਕ ਤੁਹਾਡੀ ਪੜ੍ਹਾਈ ਡਿਸਾਈਡ ਕਰਦੀ ਹੈ ਤੁਹਾਡੀ ਜ਼ਿੰਦਗੀ ਦੀਆਂ ਸਫਲਤਾਵਾਂ ਨੂੰ? ਗਲਤ। ਕੋਈ ਪੜ੍ਹਾਈ ਪੜੂਈ ਡਿਸਾਈਡ ਨਹੀਂ ਕਰਦੀ। ਤੁਹਾਡੀ ਨੌਲੇਜ ਹੈ, ਤੁਹਾਡਾ ਸ਼ੌਂਕ ਹੈ, ਸ਼ੌਂਕ ਨਾਲ ਤੁਹਾਡੇ ਪੜ੍ਹਨ ਦੀ ਉਮਰ ਹੈ, ਪੜ੍ਹੋ। ਜਿੱਦਾਂ ਦਾ ਰਿਜ਼ਲਟ ਆਇਆ ਵਾ ਉਸ ਨੂੰ ਹੱਸ ਕੇ ਸਵੀਕਾਰ ਕਰੋ, ਕਿਉਂਕਿ ਜਿੱਦਾਂ ਦਾ ਅਸੀਂ ਦਿੱਤਾ ਹੈ ਉਦਾਂ ਦਾ ਹੀ ਸਾਨੂੰ ਵਾਪਸ ਆਉਣਾ ਹੈ। ਕਿਉਂ ਪਰੇਸ਼ਾਨ ਹੋਏ ਹੋ, ਘੱਟ ਨੰਬਰ ਆਇਆ, ਕੀ ਹੋ ਗਿਆ ਹੈ? ਦੇਖੋ ਬੱਚੇ, ਇੱਕ ਇੱਕ ਜਗ੍ਹਾ ਤੇ ਦਸ ਬੱਚਿਆਂ ਨੇ ਖੁਦਕੁਸ਼ੀ ਕੀਤੀ। ਮੈਨੂੰ ਤੇ ਹੈਰਾਨੀ ਕਿ ਕਿੱਧਰ ਨੂੰ ਜਾ ਰਹੀ ਹੈ ਸਾਡੀ ਜਨਰੇਸ਼ਨ। ਖੁਦਕੁਸ਼ੀ ਕਰਨ ਨਾਲ ਹੁਣ ਤੁਸੀਂ ਟੌਪ ਤੇ ਆ ਗਏ ਹੋ। ਜ਼ਿੰਦਗੀ ਦੇ ਵਿੱਚ ਇੱਕ ਇੱਕ ਜਦੋਂ ਤੁਸੀਂ ਇਹ ਦੁਨੀਆ 'ਚ ਜਨਮ ਲਿਆ ਸੀ, ਇਹ ਪੜ੍ਹਾਈ ਅਸੀਂ ਪੜ੍ਹਨ ਲਈ ਬਣਾਈ ਆ, ਇਹ ਉੱਤੋਂ ਕਿਤਾਬਾਂ ਥੋੜਾ ਗਿਰੀਆਂ ਨੇ ਤੇ ਉੱਪਰ ਹੀ ਚਲੇ ਜਾਣਾ ਅਸੀਂ। ਹੱਦ ਹੋਈ ਪਈ ਆ। ਜ਼ਿੰਦਗੀ 'ਚ ਕਾਮਯਾਬੀ ਲਈ ਗਿਆਨ ਜ਼ਰੂਰੀ ਆ, ਕਿਤਾਬੀ ਪੜ੍ਹਾਈ ਜ਼ਰੂਰੀ ਨਹੀਂ ਹੈ, ਨੰਬਰ ਜ਼ਰੂਰੀ ਨਹੀਂ ਹੈ, ਮਾਰਕਸ਼ੀਟ ਜ਼ਰੂਰੀ ਨਹੀਂ ਹੈ। ਕਿੱਥੇ ਚੱਕੀ ਫਿਰਦੇ ਹੋ ਤੁਸੀਂ ਮਾਰਕਸ਼ੀਟ ਕਿ ਇਹ ਸਾਡੀ ਮਾਰਕਸ਼ੀਟ ਆ, ਅਸੀਂ ਇੰਨਾ ਟੌਪ ਕੀਤਾ ਸੀ।
ਜ਼ਿੰਦਗੀ 'ਚ ਟੌਪ ਕਰਨਾ ਹੈ ਨਾ, ਤਾਂ ਜ਼ਿੰਦਗੀ ਦੇ ਉਲਝੇਵਿਆਂ ਨੂੰ ਤੇ ਆਪਣੇ ਆਪ ਨੂੰ ਸਮਝੋ, ਜ਼ਿੰਦਗੀ ਨੂੰ ਸਮਝੋ। ਬੱਚਿਆਂ ਨੂੰ ਆਪਣੇ ਦਿਮਾਗ ਤੇ ਪੜ੍ਹਾਈ ਦਾ ਬਰਡਨ, ਅਸੀਂ ਆਹ ਕਰਨਾ ਹੈ, ਬਸ ਆਹ ਕਰਨਾ ਹੈ, ਏਮ ਕਰਨਾ, ਏਮ ਹੈ ਸਾਡਾ, ਅਸੀਂ ਇਹ ਇਹ ਕਰਨਾ ਹੀ ਕਰਨਾ। ਓਕੇ, ਠੀਕ ਹੈ, ਤੁਹਾਡੀ ਜ਼ਿੰਦਗੀ ਦਾ ਏਮ ਹੈ, ਜ਼ਿੰਦਗੀ ਤੋਂ ਉੱਤੇ ਤਾਂ ਨਹੀਂ ਹੈ। ਤਾਂ ਬੱਚਿਆਂ ਨੂੰ ਹਮੇਸ਼ਾ, ਅਗਰ ਬੱਚੇ ਇਹ ਵੀਡੀਓ ਨਹੀਂ ਸੁਣ ਰਹੇ ਤਾਂ ਬੱਚਿਆਂ ਦੇ ਪੇਰੈਂਟਸ ਸੁਣ ਰਹੇ ਆ, ਤਾਂ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਹੌਸਲਾ ਦੇਣਾ ਚਾਹੀਦਾ ਹੈ, ਸਿਰਫ ਇਸੇ ਗੱਲ ਕਰਕੇ ਕਿ ਰਿਜ਼ਲਟ ਕਿੱਦਾਂ ਦਾ ਵੀ ਆਵੇ। ਹੁਣ ਪਲੱਸ ਟੂ ਦਾ ਵੀ ਆ ਗਿਆ, ਦਸਵੀਂ ਦਾ ਆ ਗਿਆ, ਪੰਜਾਬ ਬੋਰਡ ਦਾ ਆ ਗਿਆ, ਸੀਬੀਐਸਈ ਦਾ, ਹੁਣ ਪਲੱਸ ਟੂ ਦਾ ਸੀਬੀਐਸਈ ਦਾ ਆਉਣਾ ਹੈ, ਹੈਨਾ? ਤਾਂ ਜਿਨ੍ਹਾਂ ਦੇ ਵੀ ਬੱਚੇ, ਬਾਹਲੇ ਬੱਚੇ ਸੀਬੀਐਸਈ ਚ ਪੜ੍ਹਦੇ ਆ, ਤਾਂ ਉਹਨਾਂ ਨੂੰ ਸਿਰਫ ਬੱਚਿਆਂ ਨੂੰ ਇਹੀ ਕਰੋ, ਕਿਉਂਕਿ ਪਲੱਸ ਟੂ ਵਾਲੀ ਉਮਰ ਹੈ ਨਾ ਜਿਹੜੀ ਅਠਾਰਾਂ ਦੇ ਨੇੜੇ ਤੇੜੇ, ਇਹ ਟੀਨ ਏਜ ਆ। ਟੀਨ ਏਜ ਦੇ ਵਿੱਚ ਹਰ ਚੀਜ਼ ਬੱਚੇ ਨੂੰ ਜਲਦੀ ਉਹ ਕਰਦੀ ਆ, ਮਤਲਬ ਪੁੰਗਰੇ ਹੋਏ ਆ ਜੀ ਅਸੀਂ। ਉਹ ਕਹਿੰਦੇ ਆ ਨਾ ਕਿ ਸਾਉਣ ਦੇ ਜੰਮੇ ਨੂੰ ਹਰਿਆ ਹੀ ਦਿਖਦਾ ਆ, ਉਮਰ 'ਚ ਹਰ ਚੀਜ਼ ਹਰੀ ਦਿਖਦੀ ਆ, ਲੱਗਦਾ ਕਿ ਬਸ ਕੁਛ ਵੀ ਨਹੀਂ, ਚੁਟਕੀ ਮਾਰਨੀ ਆ ਤੇ ਹਰ ਚੀਜ਼ ਮਿਲ ਜਾਣੀ ਹੈ। ਤਾਂ ਆਪਣੇ ਬੱਚਿਆਂ ਨੂੰ ਪਲੀਜ਼ ਇਹ ਜ਼ਰੂਰ ਕਹੋ ਕਿ ਤੁਸੀਂ ਬਹੁਤ ਅੱਛੇ ਹੋ, ਤੁਸੀਂ ਬਹੁਤ ਮਿਹਨਤ ਕੀਤੀ ਆ, ਜਿੱਦਾਂ ਦਾ ਵੀ ਰਿਜ਼ਲਟ ਆਊਗਾ ਆਪਾਂ ਨੂੰ ਉਹ ਚੀਜ਼ ਕਬੂਲ ਹੈ। ਔਰ ਬੜੇ ਸੌਖੇ ਤਰੀਕੇ ਨਾਲ, ਬੜੀ ਬੜੀ ਵੱਡੀ ਸਮਾਈਲ ਨਾਲ ਜਿੱਦਾਂ ਦੇ ਵੀ ਨੰਬਰ ਆਏ ਆ ਉਹਨੂੰ ਗਲੇ ਲਾਓ ਤੇ ਕਦੇ ਵੀ ਆਪਣੇ ਆਪਣੇ ਬੱਚਿਆਂ ਦਾ ਕੰਪੇਅਰ ਦੂਜਿਆਂ ਦੇ ਬੱਚਿਆਂ ਨਾਲ ਨਾ ਕਰੋ। ਕਿਸੇ ਦੇ ਨੱਬੇ ਪਰਸੈਂਟ ਆਇਆ, ਕਿਸੇ ਦੇ ਅੱਸੀ ਪਰਸੈਂਟ ਆਇਆ, ਕਿਸੇ ਦੇ ਸੱਤਰ ਪਰਸੈਂਟ ਆਇਆ, ਉਹਦੇ ਆ। ਸਾਡੇ ਆਪਣੇ ਚਾਹੇ ਪੰਜਾਹ ਹੋਈ ਆ, ਚਾਹੇ ਪੰਤਾਲੀ ਆ, ਉਹ ਤੇਤੀ ਵਾਲਾ ਪਾਸ ਆ ਤਾਂ ਤੇਤੀ ਵੀ ਬਹੁਤ ਆ, ਠੀਕ ਆ। ਅਗਰ ਅਸੀਂ ਫੇਲ ਵੀ ਹੋ ਗਏ ਤਾਂ ਕੋਈ ਵੱਡੀ ਗੱਲ ਨਹੀਂ ਹੈ, ਪੱਕੇ ਹੋਵਾਂਗੇ। ਅੱਛਾ, ਸਿਆਣੇ ਕਹਿੰਦੇ ਹੁੰਦੇ ਸੀ ਪਿਛਲੇ ਕਾਫੀ ਸਾਲਾਂ ਪੁਰਾਣੀ, ਕਹਿੰਦੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜੇ ਕਿਸੇ ਨੇ ਕਹਿਣਾ ਨਾ ਕਿ ਇਹ ਕੀ ਕਰਦਾ ਹੈ, ਇਹ ਪੱਕੀ ਕਲਾਸ ਕਰਦਾ, ਦੂਜੀ ਵਾਰ ਲੱਗਾ ਪੱਕਾ ਹੋਣ ਲਈ। ਕਿਉਂ? ਕਿਉਂਕਿ ਇਹ ਪਹਿਲੀ ਵਾਰ ਨਹੀਂ ਕੀਤੀ ਇਹਨੇ, ਇਹ ਦੂਜੀ ਵਾਰ ਕਲਾਸ ਕਰ ਰਿਹਾ, ਮਤਲਬ ਫੇਲ ਹੋ ਗਿਆ ਸੀ ਤੇ ਦੂਜੀ ਵਾਰ ਕਲਾਸ ਕਰ ਰਿਹਾ ਤੇ ਪੱਕਾ ਹੋ ਰਿਹਾ। ਤੁਸੀਂ ਦੇਖੋ ਕਿੰਨੀ ਪੋਜ਼ਿਟਿਵ ਐਨਰਜੀ ਸੀ, ਮਤਲਬ ਉਹ ਚੀਜ਼ ਨੂੰ ਦੁਬਾਰਾ ਪੜ੍ਹ ਕੇ ਉਸ ਨੂੰ ਚੰਗੀ ਤਰ੍ਹਾਂ ਨਾਲ ਪਰਪੱਕ ਹੋਣਾ ਉਸ ਚੀਜ਼ ਦੇ ਵਿੱਚ। ਤੇ ਬਸ ਜੇ ਕੋਈ ਕਿਸੇ ਤਰ੍ਹਾਂ ਰਹਿ ਵੀ ਜਾਂਦਾ ਤੇ ਉਹਨੂੰ ਕਹੋ ਕੋਈ ਨਹੀਂ, ਇਹ ਸੋਚ ਲੈ ਤੂੰ ਪੱਕਾ ਹੋ ਰਿਹਾ, ਹਨਾ। ਤੇ ਬੱਚਿਆਂ ਨੂੰ ਥੋੜਾ ਸੰਭਾਲੋ, ਜ਼ਰੂਰੀ ਹੈ ਇਹ ਜਨਰੇਸ਼ਨ ਨੂੰ ਸੰਭਾਲਣਾ। ਮੋਬਾਈਲ ਤੋਂ ਦੂਰ ਕਰਨਾ ਜ਼ਿਆਦਾ ਜ਼ਰੂਰੀ ਹੈ ਵੈਸੇ, ਇਹ ਜ਼ਿਆਦਾ ਦਿਮਾਗ ਖਰਾਬ ਕਰਦੇ ਆ ਬੱਚਿਆਂ ਦਾ। ਚਲੋ, ਬ੍ਰਹਿਸਪਤ ਚੇਂਜ ਹੋ ਰਿਹਾ, ਪਰਮਾਤਮਾ ਬਲੇਸਿੰਗ ਰੱਖੇ ਸਭ ਦੇ ਉੱਤੇ। ਚੇਂਜ ਹੋ ਗਿਆ ਤੇ ਬ੍ਰਿਖ ਰਾਸ਼ੀ ਸ਼ੁੱਕਰ ਦੇ ਘਰ 'ਚ ਚਲਾ ਗਿਆ। ਲੌਜੀਕ ਸੁਣੋ ਹੁਣ, ਸ਼ੁੱਕਰ ਦੇ ਘਰ 'ਚ ਬ੍ਰਹਿਸਪਤ ਗਿਆ, ਸ਼ੁੱਕਰ ਰਾਖਸ਼ਾਂ ਦਾ ਦੇਵਤਾ ਹੈ ਤੇ ਬ੍ਰਹਿਸਪਤ ਬਲੇਸਿੰਗ ਹੈ, ਸ਼ੁੱਧ ਹਵਾ ਹੈ, ਆਸ਼ੀਰਵਾਦ ਹੈ, ਬਜ਼ੁਰਗ ਨੇ। ਦੂਜੀ ਗੱਲ, ਜਦੋਂ ਅਸੀਂ ਜਿਸ ਘਰ 'ਚ ਜਾਂਦੇ ਹਾਂ, ਜਿੰਨੀ ਉਹਦੀ ਪਾਵਰ ਹੁੰਦੀ ਹੈ ਉਨਾ ਹੀ ਸਾਡੀ ਉੱਥੇ ਰਿਸਪੈਕਟ ਹੁੰਦੀ ਹੈ। ਤੇ ਜੇ ਤੁਹਾਡੀ ਜਨਮ ਪੱਤਰੀ ਵਿੱਚ ਸ਼ੁੱਕਰ ਅੱਛਾ ਹੈ, ਤੁਹਾਡਾ ਮਿੱਤਰ ਗ੍ਰਹਿ ਆ, ਜਿਸ ਘਰ ਵਿੱਚ ਜਾ ਕੇ ਤੁਸੀਂ ਬੈਠੇ ਹੋ ਉਸ ਦੀ ਪਾਵਰ ਨੂੰ ਵਧਾਓ, ਤਾਂ ਕਿ ਜਿਸ ਘਰ ਵਿੱਚ ਜਿਹੜਾ ਮਹਿਮਾਨ ਆਇਆ ਉਹਦੀ ਪਾਵਰ ਵੀ ਵਧੇ। ਹੁਣ ਘਰ 'ਚ ਸਾਡੀ ਪੁੱਛ-ਗਿੱਛ ਨਹੀਂ ਹੈਗੀ, ਯਾਨੀ ਸਾਡੀ ਜਨਮ ਪੱਤਰੀ 'ਚ ਉਸ ਗ੍ਰਹਿ ਦੀ ਪੁੱਛ-ਗਿੱਛ ਨਹੀਂ ਹੈ, ਮੀਨਸ ਉਹਦੀ ਪਾਵਰ ਨਹੀਂ ਹੈ, ਤਾਂ ਉਸ ਜਗ੍ਹਾ ਤੇ ਬੈਠੇ ਗ੍ਰਹਿ ਦੀ ਕਾਹਦੀ ਪਾਵਰ ਹੋਊਗੀ? ਤਾਂ ਇਸ ਕਰਕੇ ਲੌਜੀਕ ਸਮਝ ਕੇ ਆਪਣੇ ਸਿਤਾਰਿਆਂ ਨੂੰ ਸਹੀ ਕਰੋ, ਤਾਂ ਕਿ ਜ਼ਿੰਦਗੀ ਦੇ ਉਲਝੇਵਿਆਂ 'ਚੋਂ ਆਪਾਂ ਉਲਝਣ ਚੋਂ ਬਚ ਸਕੀਏ ਤੇ ਸੌਖੀ ਬੜੇ ਪਿਆਰ ਦੀ ਜ਼ਿੰਦਗੀ ਕੱਢ ਸਕੀਏ। ਚਲੋ, ਪੰਚਕ ਕੱਲ੍ਹ ਆਰੰਭ ਹੋ ਗਈ ਸੀ। ਵੀਰਵਾਰ ਵਾਲੇ ਦਿਨ ਦੁਪਹਿਰ ਨੂੰ ਬਾਰਾਂ ਵਜੇ ਦੋ ਵੱਜ ਕੇ ਤੇਤੀ ਮਿੰਟ ਤੇ ਪੰਚਕ ਆਰੰਭ ਹੋਈ ਸੀ। ਇਹਨੇ ਚੱਲਣਾ ਜੀ, ਤੁਹਾਨੂੰ ਦੱਸ ਦਈਏ, ਆ ਸੋਮਵਾਰ ਨੂੰ ਤਕਰੀਬਨ ਸੱਤ ਪੰਜ ਵੱਜ ਕੇ ਤਰਤਾਲੀ ਮਿੰਟ ਤੇ ਸ਼ਾਮ ਤੱਕ ਰਹਿਣੀ ਹੈ ਪੰਚਕ, ਪੰਜ ਦਿਨ ਜਿਹੜੀ ਰਹਿਣੀ ਆ। ਤੇ ਅੱਜ ਦਸਵੀਂ ਤਿਥੀ ਹੈ, ਪਰ ਕ੍ਰਿਸ਼ਨ ਪਕਸ਼ ਦੀ ਦਸਵੀਂ ਤਿਥੀ ਹੈ, ਹਨੇਰ ਪੱਖ ਦੀ ਹੈ। ਤੇ ਗੁਰੂ ਅਸਤ ਹੋ ਜਾਣਾ ਛੇ ਮਈ ਨੂੰ ਹੋਣਾ ਹੈ, ਪਰ ਗੁਰੂ ਦਾ ਰਾਸ਼ੀ ਪਰਿਵਰਤਨ ਤੁਹਾਡੀਆਂ ਬਾਰਾਂ ਰਾਸ਼ੀਆਂ ਤੇ ਦੱਸਣਾ ਰਹਿ ਗਿਆ ਸੀ, ਆਪਾਂ ਉਹ ਦੱਸਦੇ ਹਾਂ ਅੱਜ ਤੁਹਾਨੂੰ। ਸ਼ਨੀ ਚੰਦਰ ਦੀ ਯੁਤੀ ਬਣੀ ਹੋਈ ਹੈ, ਸਾੜ ਸਤੀ ਆ ਚੱਲ ਰਹੀ ਤੇ ਕੱਲ੍ਹ ਦੁਪਹਿਰ ਦੀ ਹੁਣ ਕੱਲ੍ਹ ਦੁਪਹਿਰ ਮਤਲਬ ਵੀਰਵਾਰ ਨੂੰ ਦੋ ਵੱਜ ਕੇ ਤੇਤੀ ਮਿੰਟ ਤੇ ਕੁੰਭ ਰਾਸ਼ੀ 'ਚ ਚੰਦਰਮਾ ਆ ਗਿਆ, ਸਾੜ ਸਤੀ ਬਣੀ। ਕੱਲ੍ਹ ਵੀ ਬਣੀ ਰਹਿਣੀ ਹੈ ਤੇ ਕੱਲ੍ਹ ਆਪਾਂ ਸਾੜ ਸਤੀ ਦਾ ਤੁਹਾਨੂੰ ਦੱਸਾਂਗੇ। ਅੱਜ ਆਪਾਂ ਦੱਸਦੇ ਹਾਂ ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਗ੍ਰਹਿਾਂ ਦੇ ਮੁਤਾਬਕ, ਪਰ ਅੱਜ ਦਾ ਰਾਹੂ ਕਾਲ ਵੀ ਤੁਹਾਨੂੰ ਦੱਸ ਦਿੰਦੇ ਹਾਂ ਜੀ। ਅੱਜ ਸ਼ੁੱਕਰਵਾਰ ਵਾਲੇ ਦਿਨ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸੁਣੋ, ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਇੱਕ ਸਾਲ ਲਈ, ਤੇਰਾਂ ਮਹੀਨੇ ਲਈ ਤੁਹਾਡੀ ਜਨਮ ਪੱਤਰੀ 'ਚ ਕੀ ਪ੍ਰਭਾਵ ਪਾਏਗਾ? ਭਾਵੇਂ ਛੇ ਮਈ ਨੂੰ ਅਸਤ ਹੋ ਜਾਏਗਾ। ਅਸਤ ਗ੍ਰਹਿ ਕਿਹੜਾ ਹੁੰਦਾ? ਜਿਹੜਾ ਸੂਰਜ ਦੇ ਪ੍ਰਭਾਵ ਹੇਠ ਆ ਜਾਂਦਾ। ਸੰਗਰਾਂਦ ਤੋਂ ਪਹਿਲਾਂ ਹੀ ਸੂਰਜ ਨੇ ਆਪਣਾ ਪ੍ਰਭਾਵ ਅਗਲੇ ਘਰ ਦਾ ਕਰ ਦੇਣਾ ਸ਼ੁਰੂ, ਤੇ ਇਸ ਕਰਕੇ ਛੇ ਮਈ ਨੂੰ ਗੁਰੂ ਨੇ ਅਸਤ ਹੋ ਜਾਣਾ ਹੈ। ਤੇ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੇਖੋ, ਤੁਹਾਡੀ ਕਿਸਮਤ ਦਾ ਮਾਲਕ ਹੈ ਨੌਵੇਂ ਖਾਨੇ ਦਾ ਮਾਲਕ, ਬਾਰ੍ਹਵੇਂ ਖਾਨੇ ਦਾ ਮਾਲਕ ਹੈ, ਤੇ ਕਿੱਥੇ ਆ ਕੇ ਬਹਿ ਗਿਆ? ਦੂਜੇ ਸਥਾਨ ਵਿੱਚ, ਧਨ ਸਥਾਨ ਵਿੱਚ। ਦੂਜਾ ਘਰ ਜਿਹੜਾ ਹੈ ਨਾ ਤੁਹਾਡੇ ਘਰ ਦਾ ਇੱਕ ਕੁਟੁੰਬ ਦਾ, ਅੱਛਾ ਹੈ, ਕੋਈ ਐਨਰਜੀ ਇਹਦੀ ਖਰਾਬ ਨਹੀਂ ਹੈ। ਪਰ ਨਾਲ ਇਹ ਵੀ ਹੈ ਕਿ ਬ੍ਰਹਿਸਪਤ ਜੋ ਹੈ ਸ਼ੁੱਕਰ ਦੇ ਘਰ 'ਚ ਬੈਠਾ ਤੇ ਸ਼ੁੱਕਰ ਤੁਹਾਡੇ ਧਨ ਸਨ ਦਾ ਮਾਲਕ, ਬਾਰ੍ਹਵੇਂ ਯਾਨੀ ਖਰਚ ਦਾ ਮਾਲਕ ਉੱਥੇ ਆ ਕੇ ਬਹਿ ਗਿਆ, ਤਾਂ ਖਰਚੇ ਵਾਧੂ ਵਾਧੂ ਖਰਚੇ। ਪਰ ਹੁਣ ਜੇ ਮੈਂ ਪਹਿਲਾਂ ਹੀ ਦੱਸਿਆ ਜੀ ਤੇ ਤੁਸੀਂ ਸਮਝ ਰਹੇ ਹੋ ਐਸਟ੍ਰੋਲੋਜੀ ਨੂੰ, ਤਾਂ ਸ਼ੁੱਕਰ ਨੂੰ ਸ਼ੁਭ ਤਾਂ ਹੀ ਕਰਨਾ, ਜੇ ਸ਼ੁੱਕਰ ਸਹੀ ਹੈ ਤਾਂ ਪੈਸਾ ਦੇਵੇਗਾ, ਤਾਂ ਹੀ ਤਾਂ ਖਰਚਾ ਹੋਏਗਾ। ਖਰਚਾ ਤਾਂ ਹੀ ਕਰਾਂਗੇ ਜੇ ਪੈਸਾ ਹੋਏਗਾ। ਤਾਂ ਸ਼ੁੱਕਰ ਵੀ ਸ਼ੁਭ ਕਰਨਾ। ਇੱਥੇ ਤੁਸੀਂ ਕੀ ਕਰਨਾ? ਪੀਲੇ ਰੰਗ ਦਾ ਘਿਓ, ਯਾਨੀ ਕਿ ਪੀਲਾ ਘਿਓ ਤੁਸੀਂ ਗਊ ਗਊਸ਼ਾਲਾ ਰੱਖਣਾ, ਥੋੜਾ ਜਿਹਾ ਪੀਲੇ ਰੰਗ ਦਾ ਘਿਓ, ਗਊ ਗਾਂ ਦਾ ਘਿਓ ਪੀਲਾ ਹੀ ਹੁੰਦਾ ਹਨਾ, ਉਹ ਤੁਸੀਂ ਧਾਰਮਿਕ ਸਥਾਨ ਤੇ ਰੱਖੀ ਜਾਣਾ ਹੈ ਸ਼ੁੱਕਰਵਾਰ ਵਾਲੇ ਦਿਨ। ਸ਼ੁੱਕਰ ਸ਼ੁਭ ਫਲ ਦੇ ਜਾਏਗਾ ਤਾਂ ਨਾਲ ਬ੍ਰਹਿਸਪਤ ਵੀ ਸ਼ੁਭ ਹੋ ਜਾਏਗਾ। ਕੇਸਰ ਮੱਥੇ ਤੇ ਲਗਾਉਣਾ ਬਿਲਕੁਲ ਨਹੀਂ ਭੁੱਲਣਾ, ਕੇਸਰ ਦੀ ਡੱਬੀ ਆਪਣੇ ਕੋਲ ਰੱਖਣੀ ਹੈ। ਬ੍ਰਹਿਸਪਤ ਦੂਸਰੇ ਸਥਾਨ ਵਿੱਚ ਤੁਹਾਡੇ ਲਈ ਜ਼ਿਆਦਾ ਨੁਕਸਾਨ ਨਹੀਂ ਕਰੇਗਾ। ਅਗਰ ਸ਼ੁੱਕਰ ਦੀ ਦਸ਼ਾ ਜਾਂ ਸ਼ੁੱਕਰ ਦੀ ਸਥਿਤੀ ਜਦੋਂ ਜਦੋਂ ਬਦਲੇਗੀ, ਉਦੋਂ ਉਦੋਂ ਇੱਥੇ ਬ੍ਰਹਿਸਪਤ ਕੈਸ਼ ਇਨ ਹੈਂਡ ਦੀ ਕਮੀ ਤੇ ਖਰਚੇ ਵਾਧੂ ਕਰਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਲਗਨ ਚ ਮਿੱਤਰ ਨਹੀਂ ਹੈ ਤੁਹਾਡਾ, ਅਸ਼ਟਮੇਸ਼ ਖਾਨੇ ਦਾ ਮਾਲਕ ਹੈ, ਤਾਂ ਇਸ ਕਰਕੇ ਉਲਝਾ ਸਕਦਾ ਤੁਹਾਨੂੰ, ਪਰੇਸ਼ਾਨ ਕਰ ਸਕਦਾ, ਖਰਚੇ ਜ਼ਿਆਦਾ ਕਰਵਾ ਸਕਦਾ, ਸਿਹਤ ਖਰਾਬ ਕਰਾ ਸਕਦਾ, ਮੋਟਾਪਾ ਦੇ ਸਕਦਾ। ਤਾਂ ਇਸ ਕਰਕੇ ਆਪਣੀਆਂ ਅੰਦਰੂਨੀ ਚੀਜ਼ਾਂ ਨੂੰ ਠੀਕ ਕਰਨਾ ਹੈ। ਜਿਮ ਵਗੈਰਾ ਜੁਆਇਨ ਕਰਨ ਦੀ ਕੋਈ ਲੋੜ ਨਹੀਂ ਹੈ, ਥੋੜੀ ਬਹੁਤੀ ਐਕਸਰਸਾਈਜ਼ ਕਰਨੀ ਸ਼ੁਰੂ ਕਰੋ, ਭੱਜੋ, ਦੌੜੋ, ਤੁਰੋ ਤੇ ਸਭ ਤੋਂ ਜ਼ਰੂਰੀ ਗੱਲ ਯੋਗਾ ਕਰੋ ਔਰ ਸਾਹ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਬ੍ਰਹਿਸਪਤ ਤੁਹਾਡੀ ਸਾਹ ਦਾ ਮਾਲਕ ਹੈ ਤੇ ਤੁਹਾਨੂੰ ਸਵੈਲਿੰਗ ਦੇ ਸਕਦਾ ਹੈ। ਇੱਥੇ ਬੈਠਾ ਬ੍ਰਹਿਸਪਤ ਤੁਹਾਨੂੰ ਗਿਆਨ ਦੇਵੇਗਾ, ਆਸ਼ੀਰਵਾਦ ਦੇਵੇਗਾ, ਬਜ਼ੁਰਗਾਂ ਦੇ ਪੈਰੀਂ ਹੱਥ ਲਾਉਣ ਤੇ ਬ੍ਰਹਿਸਪਤ ਸ਼ੁਭ ਫਲ ਦੇਵੇਗਾ। ਸਭ ਦਾ ਚੰਗਾ ਕਰਨ ਦੀ ਤੁਸੀਂ ਕੋਸ਼ਿਸ਼ ਕਰੋਗੇ।
ਕੋਈ ਡਿਗਰੀ ਲੈਣ ਦੀ ਕੋਸ਼ਿਸ਼ ਕਰ ਰਹੇ ਸੀ, ਕੋਈ ਡਿਗਰੀ ਕਰਨ ਦੀ ਸੀ ਤੁਸੀਂ, ਤਾਂ ਉਸ ਵਿੱਚ ਤੁਹਾਨੂੰ ਟੌਪ ਮਿਲ ਸਕਦਾ ਹੈ, ਕਿਉਂਕਿ ਗਿਆਨ ਦਾ ਦੇਵਤਾ ਮੰਨਿਆ ਜਾਂਦਾ ਬ੍ਰਹਿਸਪਤ। ਉਸ ਤੋਂ ਜ਼ਿਆਦਾ ਜ਼ਰੂਰੀ ਹੈ ਸ਼ੁੱਕਰ ਨੂੰ ਸਹੀ ਕਰਨਾ। ਤੇ ਸ਼ੁੱਕਰ ਨੂੰ ਤੁਸੀਂ ਕਿੱਦਾਂ ਸਹੀ ਕਰਨਾ ਹੈ? ਵੈਲ ਡਰੈਸਡ ਰਹਿਣਾ, ਅੱਛੀ ਡਰੈਸ ਪਾਉਣੀ ਹੈ, ਨਹਾਉਣਾ ਧੋਣਾ ਹੈ, ਪੂਰੀ ਤਰ੍ਹਾਂ ਨਾਲ ਐਨ ਸਹੀ ਰਹਿਣਾ ਹੈ। ਤੇ ਸ਼ੁੱਕਰ ਦੇ ਘਰ 'ਚ ਬ੍ਰਹਿਸਪਤ ਤੁਹਾਨੂੰ ਅੱਛਾ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਅੱਗੇ ਲੈ ਕੇ ਜਾਏਗਾ, ਠੀਕ ਹੈ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ, ਬ੍ਰਹਿਸਪਤ ਤੁਹਾਡੇ ਦਸਵੇਂ ਖਾਨੇ ਦਾ ਮਾਲਕ ਕਿੱਥੇ ਗਿਆ? ਬਾਰ੍ਹਵੇਂ ਖਾਨੇ ਵਿੱਚ। ਬਾਰ੍ਹਵਾਂ ਖਾਨਾ ਕਿਹਦਾ ਹੈ? ਬਹੁਤ ਅੱਛਾ ਹੈ, ਖਰਚੇ ਦਾ ਹੈ ਭਾਵੇਂ, ਪਰ ਮੋਕਸ਼ ਦਾ ਵੀ ਹੈ। ਪਤੀ ਪਤਨੀ ਨਾਲ ਸੰਬੰਧਾਂ ਵਿੱਚ ਥੋੜੀ ਪਰੇਸ਼ਾਨੀ ਵਧਣ ਵਾਲੀ ਹੈ, ਥੋੜਾ ਧਿਆਨ ਰੱਖਿਓ। ਮੈਡੀਟੇਸ਼ਨ ਕਰਨ ਦੇ ਨਾਲ ਕਾਫੀ ਅੱਛਾ ਹੋਣ ਵਾਲਾ ਹੈ। ਦੂਸਰੀ ਗੱਲ ਸਭ ਤੋਂ ਜ਼ਰੂਰੀ ਕੀ ਹੈ? ਜਿੱਦਾਂ ਆਪਾਂ ਪਹਿਲਾਂ ਦੱਸਿਆ ਕਿ ਬਜ਼ੁਰਗਾਂ ਦਾ ਆਸ਼ੀਰਵਾਦ, ਸ਼ੁੱਕਰ ਤੁਹਾਡਾ ਮਿੱਤਰ ਹੀ ਹੈ, ਸ਼ੁੱਕਰ ਤੁਹਾਡੀ ਸੋਚ ਦਾ ਮਾਲਕ ਹੈ। ਹਾਂ, ਪਿਤਾ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਹੈ, ਥੋੜੇ ਕਲੋਜ਼ਲੀ ਰਿਸ਼ਤੇ ਖਰਾਬ ਹੋ ਸਕਦੇ ਆ, ਤਾਂ ਇਹਦੇ ਲਈ ਤੁਸੀਂ ਸੂਰਜ ਨੂੰ ਸਹੀ ਕਰਨਾ ਹੈ, ਤੁਹਾਡੇ ਪਰਾਕਰਮ ਸਥਾਨ ਦਾ ਮਾਲਕ ਹੈ। ਜਲਦੀ ਉੱਠਣਾ, ਗੁੜ ਖਾਣਾ, ਪਾਣੀ ਪੀਣਾ, ਸੂਰਜ ਨੂੰ ਅਰਘ ਦੇਣਾ, ਗਾਇਤਰੀ ਮੰਤਰ ਸੁਣਨਾ ਤੇ ਬੁੱਧ ਦੀ ਐਨਰਜੀ ਨੂੰ ਸ਼ੁਭ ਕਰਦੇ ਰਹਿਣਾ। ਬ੍ਰਹਿਸਪਤ ਦਾ ਬਾਰ੍ਹਵੇਂ ਬੈਠਣਾ ਵਿਦੇਸ਼ ਯਾਤਰਾ ਕਰਾਏਗਾ, ਵਿਦੇਸ਼ ਦੇ ਰਸਤੇ ਖੁੱਲਣਗੇ, ਸਰਕਾਰੀ ਦਰਬਾਰੇ ਨੇਮ ਫੇਮ ਹੋਏਗਾ, ਕੋਰਟ ਕੇਸ ਵਿੱਚ ਜਿੱਤ ਹੋਏਗੀ। ਕੈਂਸਰ ਕਰਕ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਬ੍ਰਹਿਸਪਤ ਹੈ, ਇਹ ਹੈਗਾ ਤੁਹਾਡੀ ਕਿਸਮਤ ਦਾ ਮਾਲਕ ਤੇ ਨਾਲ ਮਾਲਕ ਹੈ ਤੁਹਾਡੀ ਛੇਵੇਂ ਖਾਨੇ ਦਾ। ਕਿੱਥੇ ਜਾ ਕੇ ਬੈਠਾ? ਇਨਕਮ ਦੇ ਘਰ 'ਚ। ਇਨਕਮ ਦਾ ਮਾਲਕ ਸ਼ੁੱਕਰ ਦਾ ਹੈ, ਕਿਉਂਕਿ ਛੇਵੇਂ ਤੋਂ ਛੇਵੇਂ ਖਾਨੇ ਦੇ ਘਰ 'ਚ ਬੈਠਾ ਹੈ ਕਿਸਮਤ ਦਾ ਮਾਲਕ। ਤਾਂ ਵਿਰੋਧੀ ਤਾਂ ਦਬਣਗੇ ਜ਼ਰੂਰ, ਵਿਰੋਧੀਆਂ ਤੇ ਤੁਹਾਡਾ ਇੰਪ੍ਰੈਸ਼ਨ ਵੀ ਅੱਛਾ ਪਏਗਾ, ਇਨਕਮ ਦੇ ਸੋਰਸ ਜ਼ਿਆਦਾ ਵਧਣਗੇ, ਕਿਸਮਤ ਦੇ ਭਰੋਸੇ ਛੱਡੇ ਕੰਮ ਕਾਫੀ ਹੱਦ ਤੱਕ ਰਸਤੇ ਮਿਲਣੇ ਸ਼ੁਰੂ ਹੋ ਜਾਣਗੇ, ਚੰਗੇ ਲੋਕਾਂ ਨਾਲ ਸੰਬੰਧ ਵਧਣਗੇ। ਸਭ ਤੋਂ ਜ਼ਰੂਰੀ ਪਿੱਤਲ ਤਾਂਬੇ ਦਾ ਕੜਾ ਪਾਓ ਤੇ ਮਾਂ ਦੇ ਪੈਰੀਂ ਹੱਥ ਲਾਓ, ਪਿਤਾ ਦਾ ਆਸ਼ੀਰਵਾਦ ਲਓ ਤੇ ਸਮਝੋ ਸਾਰਾ ਕੁਝ ਸਹੀ। ਹਾਂ, ਇਸ ਟਾਈਮ ਤੇ ਜਾਣੀ ਤੇਰਾਂ ਮਹੀਨੇ ਇੱਕ ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖਣਾ ਬਹੁਤ ਜ਼ਰੂਰੀ ਰਹੇਗਾ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਲਈ ਅਸ਼ਟਮੇਸ਼ ਹੈ ਜੀ, ਬ੍ਰਹਿਸਪਤ ਚ ਆ ਗਿਆ ਦਸਵੇਂ ਸਥਾਨ ਵਿੱਚ। ਸੰਭਲ ਸੰਭਲ ਕੇ ਚੱਲਣਾ ਹੈ ਤੁਸੀਂ, ਥੋੜੀਆਂ ਪਰੇਸ਼ਾਨੀਆਂ ਤੁਹਾਡੀਆਂ ਵਧਣ ਵਾਲੀਆਂ ਨੇ। ਸ਼ੁੱਕਰ ਤੁਹਾਡਾ ਮਿੱਤਰ ਨਹੀਂ ਹੈ, ਜਿੱਥੇ ਅੱਠਵੇਂ ਖਾਨੇ ਦਾ ਮਾਲਕ ਬੈਠਾ ਹੈ ਤੇ ਦੂਜਾ ਸੋਚ ਦਾ ਸੋਚ ਦਾ ਮਾਲਕ ਬੈਠਾ ਸ਼ੁੱਕਰ ਦੇ ਘਰ 'ਚ। ਹੁਣ ਸਾਡੀ ਸੋਚ ਹੀ ਇੱਕ ਜਗ੍ਹਾ ਤੇ ਜਾ ਕੇ ਦਸਵੇਂ ਖਾਨੇ 'ਚ ਬੈਠ ਗਈ ਤਾਂ ਕਿਸੇ ਪੇਪਰ ਵਰਕ 'ਚ ਪ੍ਰੋਬਲਮ ਆ ਜਾਏਗੀ, ਕੋਈ ਧੋਖੇ ਵਾਲੇ ਸਟਾਰ ਹੋ ਜਾਣਗੇ, ਕਿਤੋਂ ਨਾ ਕਿਤੋਂ ਧੋਖਾ ਹੋ ਜਾਏਗਾ, ਪਰੇਸ਼ਾਨੀ ਵੱਧ ਜਾਏਗੀ, ਕੋਈ ਕੋਈ ਪੁਲਿਸ ਚੱਕਰ ਪੈ ਜਾਏਗਾ। ਸੰਭਲ ਸੰਭਲ ਕੇ ਚਲੋ, ਬਹੁਤ ਜ਼ਰੂਰੀ ਹੈ। ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ? ਸ਼ੁੱਕਰ ਨੂੰ ਸਹੀ ਨਹੀਂ ਕਰਨਾ, ਸਿਰਫ ਬ੍ਰਹਿਸਪਤ ਨੂੰ ਸਹੀ ਕਰਨਾ। ਧੁੱਪ 'ਚ ਸਿਰ ਢੱਕ ਕੇ ਰੱਖਣਾ, ਤਾਂਬੇ ਦਾ ਪੈਸਾ ਕੋਲ ਰੱਖਣਾ ਤੇ ਕਦੇ-ਕਦੇ ਗੁੜ ਜਲ ਪ੍ਰਵਾਹ ਕਰਦੇ ਰਹਿਣਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਨੌਵੇਂ ਸਥਾਨ 'ਚ ਚਲਾ ਗਿਆ ਬ੍ਰਹਿਸਪਤ। ਨੌਵਾਂ ਕਿਸਮਤ ਦਾ ਖਾਨਾ ਹੈ ਸ਼ੁੱਕਰ ਦਾ। ਸ਼ੁੱਕਰ ਸ਼ੁਭ ਹੈ ਤਾਂ ਸਭ ਸ਼ੁਭ ਹੈ। ਬ੍ਰਹਿਸਪਤ ਇੱਥੇ ਬੈਠ ਕੇ ਪਤਨੀ ਦਾ ਨੇਮ ਫੇਮ ਵਧਾਏਗਾ, ਪਰ ਪਰੇਸ਼ਾਨੀਆਂ ਉਦੋਂ ਆਉਣਗੀਆਂ ਜਦੋਂ ਤੁਸੀਂ ਸ਼ੁੱਕਰ ਤੇ ਬ੍ਰਹਿਸਪਤ ਨੂੰ ਸ਼ੁਭ ਨਹੀਂ ਕਰੋਗੇ ਤਾਂ ਪਤੀ ਪਤਨੀ ਇੱਕ ਦੂਜੇ ਨਾਲ ਉਲਝੇਵੇਂ ਵੱਧ ਜਾਣਗੇ। ਪਰ ਇੱਥੇ ਬੈਠਾ ਬ੍ਰਹਿਸਪਤ ਜੋ ਹੈ ਪੰਜਵੀਂ ਦ੍ਰਿਸ਼ਟੀ ਨਾਲ ਲਗਨ ਨੂੰ ਦੇਖੇਗਾ ਤੇ ਲਗਨ 'ਚ ਬੈਠਾ ਕੇਤੂ ਨੌਵੀਂ ਦ੍ਰਿਸ਼ਟੀ ਨਾਲ ਬ੍ਰਹਿਸਪਤ ਨੂੰ ਦੇਖੇਗਾ। ਥੋੜੀ ਪਤਨੀ ਦੀ ਸਿਹਤ ਖਰਾਬ ਕਰੇਗਾ, ਮਸਲਸ ਪ੍ਰੋਬਲਮ ਦਵੇਗਾ, ਪਰ ਨਾਲ ਹੀ ਘਰ ਵਿੱਚ ਕਿਸੇ ਨਾ ਕਿਸੇ ਨੂੰ ਮਸਲਸ ਪ੍ਰੋਬਲਮ ਤਾਂ ਹੋ ਹੀ ਰਹੀ ਹੈ ਥੋੜੀ, ਉਹ ਮੰਗਲ ਰਾਹੂ ਕਰਕੇ ਵੀ ਚੱਲਦੀ ਪਈ ਹੈ। ਪਰ ਬ੍ਰਹਿਸਪਤ ਨੂੰ ਇੱਥੇ ਸ਼ੁਭ ਕਰਨ ਦੇ ਲਈ ਨੌ ਫੁੱਲ ਤੇ ਚਨੇ ਦੀ ਦਾਲ ਕਦੇ-ਕਦੇ ਧਾਰਮਿਕ ਸਥਾਨ ਤੇ ਵੀਰਵਾਰ ਦਿੰਦੇ ਰਹੋ, ਸਿਹਤ ਦੀ ਪ੍ਰੋਬਲਮ ਸਹੀ ਰਹੇਗੀ, ਕਿਸਮਤ ਦਾ ਸਾਥ ਮਿਲੇਗਾ, ਵਿਦੇਸ਼ ਯਾਤਰਾਵਾਂ ਤੁਹਾਡੀਆਂ ਵੀ ਵਾਧੂ ਹੋਣ ਵਾਲੀਆਂ ਨੇ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਦੇ ਲਈ ਜੋ ਸ਼ੁੱਕਰ ਹੈ ਉਹ ਮਾਲਕ ਹੈ ਤੇ ਬ੍ਰਹਿਸਪਤ ਜੋ ਹੈ ਅੱਠਵੇਂ ਸਥਾਨ ਵਿੱਚ ਚਲਾ ਗਿਆ, ਤੀਜੇ ਖਾਨੇ ਦਾ ਮਾਲਕ, ਪਰਾਕਰਮ ਸਥਾਨ ਦਾ ਮਾਲਕ ਅੱਠਵੇਂ ਸਥਾਨ ਵਿੱਚ ਤੇ ਨਾਲ ਤੁਹਾਡੇ ਜੋ ਹੈ ਪੰਜਵੇਂ ਖਾਨੇ ਦਾ ਮਾਲਕ ਅੱਠਵੇਂ ਸਥਾਨ ਵਿੱਚ, ਸ਼ੁਭ ਨਹੀਂ ਹੈ। ਅੱਠਵੇਂ ਸਥਾਨ 'ਚ ਕੋਈ ਵੀ ਗ੍ਰਹਿ ਜਾਵੇ ਸ਼ੁਭ ਨਹੀਂ ਜਾਂਦਾ, ਸਗੋਂ ਉਹ ਜਾ ਕੇ ਸ਼ੁੱਕਰ ਦੇ ਫਲ ਨੂੰ ਖਰਾਬ ਕਰੇਗਾ, ਦਬਾਏਗਾ ਉਸ ਨੂੰ। ਤਾਂ ਇਸ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ? ਸਭ ਤੋਂ ਜ਼ਰੂਰੀ ਬਦਨਾਮੀ ਤੋਂ ਬਚਣਾ ਹੈ, ਕਿਸੇ ਦੇ ਮਸਲੇ 'ਚ ਨਹੀਂ ਉਲਝਣਾ। ਦੂਜੀ ਗੱਲ, ਨੇਮ ਫੇਮ ਲਈ ਅੱਛਾ ਹੈ, ਗਿਆਨ ਲਈ ਅੱਛਾ ਹੈ, ਗਿਆਨ ਦਾ ਦੇਵਤਾ ਮੰਨਿਆ ਗਿਆ ਨਾ ਇਹ। ਅੱਠਵਾਂ ਖਾਨਾ ਘੋਖੀ ਦਿਮਾਗ ਦਾ ਵੀ ਹੈ। ਤਾਂ ਤੁਸੀਂ ਅਗਰ ਕੋਈ ਪੜ੍ਹਾਈ ਕਰਨੀ ਹੈ, ਕੋਈ ਟੈਸਟ ਦੇਣਾ ਤਾਂ ਇਸ ਸਮੇਂ ਬੈਸਟ ਹੈ, ਦੇਈ ਜਾਓ, ਆਪਣੇ ਇਸ਼ਟ ਨੂੰ ਮੱਥਾ ਟੇਕੀ ਜਾਓ ਤੇ ਉਸ ਤੋਂ ਜ਼ਿਆਦਾ ਜ਼ਰੂਰੀ ਹੈ ਕੰਨਾਂ ਪਿੱਛੇ ਇਤਰ ਲਗਾਓ ਤੇ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਬ੍ਰਹਿਸਪਤ ਹੈ ਧਨ ਦਾ ਮਾਲਕ ਹੈ ਤੇ ਬ੍ਰਹਿਸਪਤ ਹੈ ਤੁਹਾਡੇ ਸੋਚ ਦਾ ਮਾਲਕ, ਤੇ ਕਿੱਥੇ ਗਿਆ? ਸੱਤਵੇਂ ਖਾਨੇ ਵਿੱਚ। ਅੱਛਾ ਹੈ, ਬਹੁਤ ਅੱਛਾ ਹੈ। ਸੱਤਵੇਂ ਬੈਠ ਕੇ ਲਗਨ ਨੂੰ ਦੇਖੇਗਾ ਤੇ ਨੌਵੀਂ ਦ੍ਰਿਸ਼ਟੀ ਨਾਲ ਹਿੰਮਤ ਨੂੰ ਦੇਖੇਗਾ। ਹਿੰਮਤ ਵਧੇਗੀ, ਧਨ 'ਚ ਵਾਧਾ ਹੋਏਗਾ ਔਰ ਪੈਸੇ 'ਚ ਵਾਧਾ ਹੋਏਗਾ। ਹਰ ਚੀਜ਼ ਦੇ ਲਈ ਸਿਤਾਰੇ ਤੁਹਾਡੇ ਸ਼ੁਭ। ਵਿਆਹ ਸ਼ਾਦੀ ਦੀ ਉਮਰ ਤੇ ਧੱਕੇ ਨਾਲ ਰਿਸ਼ਤਾ ਹੋ ਜਾਏਗਾ। ਧੱਕੇ ਨਾਲ ਮੀਨਸ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਬਹੁਤ ਵਧੀਆ ਆਇਆ ਕਰ ਦਿੰਦੇ ਹਾਂ, ਤਾਂ ਇਦਾਂ ਨਹੀਂ ਵੀ ਕਰਨਾ ਚਾਹੁੰਦੇ ਤਾਂ ਵੀ ਕਈ ਵਾਰੀ ਯਾਨੀ ਵਾਧੂ ਵਧੀਆ ਰਿਸ਼ਤੇ ਆਉਣਗੇ ਤੇ ਵਧੀਆ ਰਿਸ਼ਤਾ ਹੋ ਵੀ ਜਾਏਗਾ। ਵਿਆਹ ਸ਼ਾਦੀ ਦੇ ਲਈ ਅਗਲੇ ਸਾਲ ਦੇ ਜੂਨ ਜੁਲਾਈ ਤੱਕ ਸਮਾਂ ਤੁਹਾਡਾ ਬੈਸਟ ਹੋ ਗਿਆ ਤੇ ਕੰਮਕਾਰ ਲਈ ਵੀ ਬੈਸਟ ਹੋ ਗਿਆ, ਬਿਜ਼ਨਸ ਲਈ ਵੀ ਬੈਸਟ ਹੋ ਗਿਆ। ਬ੍ਰਹਿਸਪਤ ਦੀ ਬਲੇਸਿੰਗ ਸ਼ੁਭ ਕਰਨ ਦੇ ਲਈ ਮੂੰਗਾ ਨਗ ਤੁਸੀਂ ਪਹਿਨ ਸਕਦੇ ਹੋ ਤੇਰਾਂ ਮਹੀਨੇ ਸ਼ੁਭ ਫਲ ਲੈਣ ਦੇ ਲਈ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਹੋਏ ਸ਼ੁਭ, ਬ੍ਰਹਿਸਪਤ ਤੁਹਾਡੇ ਲਗਨ ਦਾ ਮਾਲਕ ਗਿਆ ਛੇਵੇਂ ਸਥਾਨ ਵਿੱਚ, ਸ਼ੁਭ ਸਿਰਫ ਕੰਮਕਾਰ ਲਈ, ਹਿੰਮਤ ਲਈ ਤੇ ਧਨ ਲਈ ਨੇ। ਬਾਕੀ ਨਾਨਕੇ ਦਾਦਕੇ ਪਰਿਵਾਰ ਵਿੱਚ ਪ੍ਰੋਬਲਮ ਵਧਣ ਵਾਲੀ ਹੈ ਔਰ ਉਸ ਤੋਂ ਜ਼ਿਆਦਾ ਜ਼ਰੂਰੀ ਕੀ ਹੈ ਕਿ ਤੁਹਾਡੇ ਲਗਨ ਦਾ ਮਾਲਕ ਛੇਵੇਂ ਸਥਾਨ ਵਿੱਚ ਕੋਈ ਲੰਬੀ ਬਿਮਾਰੀ ਨਾ ਚੱਲੇ, ਮੋਟਾਪੇ ਤੇ ਕੰਟਰੋਲ ਕਰੋ, ਮਸਲਸ ਪ੍ਰੋਬਲਮ ਲਈ ਸੈਰ ਕਰੋ, ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਚਨੇ ਦੀ ਦਾਲ ਰੱਖੋ ਧਾਰਮਿਕ ਸਥਾਨ ਤੇ ਤਾਂ ਕਿ ਰਿਜ਼ਲਟ ਸਹੀ ਮਿਲਣ ਔਰ ਥੋੜੀ ਜਿਹੀ ਚਨੇ ਦੀ ਦਾਲ 'ਚ ਗੁੜ ਮਿਕਸ ਕਰਕੇ ਕਦੀ-ਕਦੀ ਪੰਛੀਆਂ ਨੂੰ ਪਾਉਣਾ ਸ਼ੁਰੂ ਕਰੋ। ਸੂਰਜ ਦਾ ਬਲ ਮਿਲ ਗਿਆ ਤਾਂ ਸ਼ੁੱਕਰ ਜੋ ਹੈ ਐਨਰਜੀ ਤੁਹਾਡੀ ਸ਼ੁਭ ਕਰੇਗਾ, ਕਿਉਂਕਿ ਸੂਰਜ ਜ਼ਿਆਦਾ ਸ਼ੁਭ ਕਰਨਾ ਤੁਹਾਡੇ ਲਈ ਜ਼ਰੂਰੀ ਹੈ, ਤਾਂ ਉਹ ਤੁਹਾਡੀ ਕਿਸਮਤ ਦਾ ਮਾਲਕ। ਕਿਸਮਤ ਦਾ ਮਾਲਕ ਚਮਕ ਰਿਹਾ ਹੋਵੇ ਨਾ ਤਾਂ ਰਸਤੇ ਦੀਆਂ ਰੁਕਾਵਟਾਂ ਥੋੜੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਮਝਦਾਰ ਹੋ ਤੁਸੀਂ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਸ਼ਨੀ ਮਾਲਕ ਹੈ ਔਰ ਬ੍ਰਹਿਸਪਤ ਜੋ ਹੈ ਸੋਚ ਸਥਾਨ ਵਿੱਚ ਚਲੇ ਗਿਆ ਪੰਜਵੇਂ ਖਾਨੇ ਵਿੱਚ। ਪੰਜਵੇਂ ਖਾਨੇ ਸ਼ੁੱਕਰ ਦੇ ਘਰ 'ਚ ਜਾ ਕੇ ਥੋੜਾ ਸ਼ੁੱਕਰ ਦਾ ਫਲ ਤਾਂ ਖਰਾਬ ਕਰੇਗਾ, ਥੋੜੀ ਬਹੁਤੀ ਪੈਸੇ ਦੀ ਪਰੇਸ਼ਾਨੀ, ਕੈਸ਼ ਇਨ ਹੈਂਡ ਦੀ ਥੋੜੀ ਕਮੀ ਤਾਂ ਇੱਥੇ ਬੈਠ ਕੇ ਦੇਵੇਗਾ ਬ੍ਰਹਿਸਪਤ। ਪਰ ਜੋ ਹੈ ਆਪਾਂ ਕਹਿ ਰਹੇ ਹਾਂ ਕਿ ਪੰਜਵੇਂ ਸਥਾਨ ਵਿੱਚ ਔਲਾਦ ਲਈ ਅੱਛਾ, ਔਲਾਦ ਪ੍ਰਾਪਤੀ ਲਈ ਅੱਛਾ ਅੱਛਾ ਔਲਾਦ ਦੀ ਸੈਟਿੰਗ ਲਈ ਅੱਛਾ। ਕੋਈ ਔਲਾਦ ਨੂੰ ਪਰੇਸ਼ਾਨੀ ਸੀ ਤਾਂ ਉਹ ਸਹੀ ਕਰਨ ਵਾਲਾ ਇੱਥੇ ਬੈਠਾ ਬ੍ਰਹਿਸਪਤ ਹੈ ਨਾ। ਖਰਚਿਆਂ ਤੇ ਕੰਟਰੋਲ ਥੋੜਾ ਤੁਹਾਨੂੰ ਕਰਨਾ ਪੈਣਾ, ਵਿਦੇਸ਼ ਯਾਤਰਾ ਕਰਵਾ ਦੇਵੇਗਾ ਇੱਥੇ ਬ੍ਰਹਿਸਪਤ। ਔਰ ਇਸ ਬ੍ਰਹਿਸਪਤ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਅਚਾਰ ਲੈ ਕੇ ਕਦੇ ਕਦੇ ਲੰਗਰ 'ਚ ਦੇਈ ਜਾਣਾ ਹੈ, ਤਾਂ ਬ੍ਰਹਿਸਪਤ ਸ਼ੁਭ ਰਹੇਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਧਨ ਦਾ ਮਾਲਕ, ਇਨਕਮ ਦਾ ਮਾਲਕ ਕਿੱਥੇ ਗਿਆ? ਧਨ ਦਾ ਮਾਲਕ ਤੇ ਇਨਕਮ ਦਾ ਮਾਲਕ ਸੋਚ ਸਥਾਨ ਵਿੱਚ ਚਲਾ ਗਿਆ। ਕੁੰਭ ਰਾਸ਼ੀ ਵਾਲਿਆਂ ਦੇ ਲਈ ਸੁੱਖ ਸਥਾਨ ਵਿੱਚ ਚਲਾ ਗਿਆ। ਘਰ ਵਿੱਚ ਸ਼ੁਭ ਕੰਮ ਹੋਣਗੇ, ਸੁੱਖਾਂ ਵਿੱਚ ਵਾਧਾ ਹੋਏਗਾ, ਲਗਜ਼ਰੀ ਚੀਜ਼ਾਂ ਬਣਨਗੀਆਂ, ਤਾਂ ਤੁਹਾਡੇ ਲਈ ਤਾਂ ਸ਼ੁਭ ਹੀ ਹੈ। ਸੁੱਖ ਤੇ ਧਨ ਕਿੱਥੇ ਗਿਆ? ਸੌਰੀ, ਇਨਕਮ ਤੇ ਧਨ ਕਿੱਥੇ ਗਿਆ? ਸੁੱਖ ਸਥਾਨ 'ਚ। ਤੇ ਸੁੱਖ ਕਿੱਥੋਂ ਮਿਲਦਾ? ਇਨਕਮ ਤੋਂ ਹੀ ਤਾਂ ਮਿਲਦਾ ਹੈ। ਤਾਂ ਹਰ ਚੀਜ਼ ਬਣਾਉਣ ਲਈ, ਲੈਣ ਲਈ, ਘਰ, ਮਕਾਨ, ਪਲਾਟ, ਹਰ ਚੀਜ਼ ਬਣਾਉਣ ਦੇ ਲਈ ਇਸ ਸਮੇਂ ਸਿਤਾਰੇ ਤੁਹਾਡੇ ਬਿਲਕੁਲ ਸ਼ੁਭ ਨੇ, ਅੱਛਾ ਰਹੇਗਾ, ਤੁਹਾਡੇ ਇਨਕਮ ਦੇ ਸੋਰਸਸ ਵਧਣਗੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ। ਬਸ ਖਰਚ ਕਰੋ ਵਾਧੂ ਲਗਜ਼ਰੀ ਚੀਜ਼ਾਂ ਤੇ ਉਹ ਬਣਨ ਵਾਲੀਆਂ। ਪਾਇਸੇ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਲਗਨ ਦਾ ਮਾਲਕ ਗਿਆ ਤੀਜੇ ਸਥਾਨ ਵਿੱਚ ਗਿਆ, ਐਂਟੀ ਦੇ ਘਰ ਵਿੱਚ। ਕਿਹਦੇ ਚ? ਅਸ਼ਟਮੇ 'ਚ ਵੀ ਸ਼ੁੱਕਰ ਆ ਤੇ ਤੀਜੇ ਖਾਨੇ ਦਾ ਵੀ ਸ਼ੁੱਕਰ ਆ। ਤਾਂ ਤੀਜਾ ਖਾਨਾ ਕਿਹਦਾ? ਭੈਣਾਂ ਭਾਈਆਂ ਦਾ। ਬਈ ਭੈਣਾਂ ਭਾਈਆਂ ਨਾਲ ਸੰਬੰਧ ਵਿਗੜਨ ਵਾਲੇ ਆ, ਥੋੜੇ ਸੰਭਲ ਕੇ ਚੱਲਣਾ। ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਲੜਾਈ ਝਗੜਾ ਪ੍ਰਾਪਰਟੀ ਨੂੰ ਲੈ ਕੇ ਵਧਣ ਵਾਲਾ, ਘਰੇਲੂ ਕਲੇਸ਼ ਨੂੰ ਵਧਣ ਵਾਲਾ। ਤਾਂ ਇਸ ਕਰਕੇ ਇੱਥੇ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਆਪਣੇ ਇਸ਼ਟ ਨੂੰ ਮੱਥਾ ਟੇਕਦੇ ਰਹੋ, ਬਲੇਸਿੰਗ ਉਹਨਾਂ ਦੀ ਲੈਂਦੇ ਰਹੋ, ਆਲੇ ਦੁਆਲੇ ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਨਾ ਬੰਦ ਕਰੋ। ਆਪ ਆਪਣੇ ਦਿਮਾਗ ਨਾਲ, ਲੌਜੀਕ ਨਾਲ ਚੱਲੋਗੇ ਤਾਂ ਤੀਜੇ ਸ਼ੁੱਕਰ ਦੇ ਘਰ 'ਚ ਬ੍ਰਹਿਸਪਤ ਸਹੀ ਕਰੇਗਾ ਸਹੀ ਰਿਸ਼ਤਿਆਂ ਦੇ ਲਈ, ਨਹੀਂ ਤਾਂ ਉਲਝੇ ਰਹੋਗੇ, ਸਰਕਲ ਵੱਲੋਂ ਧੋਖੇ ਦੇ ਧੋਖਾ ਹੋ ਜਾਏਗਾ, ਪਰੇਸ਼ਾਨੀ ਵੱਧ ਜਾਏਗੀ। ਠੀਕ ਹੈ ਜੀ, ਇਹ ਸੀ ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਜੋ ਤੇਰਾਂ ਮਹੀਨੇ ਚੱਲੇਗਾ, ਕੀ ਪ੍ਰਭਾਵ ਪਵੇਗਾ ਬਾਰਾਂ ਰਾਸ਼ੀਆਂ ਤੇ, ਇਸ ਤੇ ਆਪਾਂ ਚਰਚਾ ਕੀਤੀ। ਸ਼ੁੱਕਰ ਦੇ ਘਰ ਬ੍ਰਹਿਸਪਤ ਗਿਆ ਹੈ ਤਾਂ ਸ਼ੁੱਕਰ ਨੂੰ ਸ਼ੁਭ ਕਰਨਾ, ਗਾਂ ਨੂੰ ਰੋਟੀ ਪਾਉਣੀ ਹੈ ਦੇਸੀ ਘਿਓ ਲਾ ਕੇ, ਸਾਰੇ ਰਾਸ਼ੀਆਂ ਵਾਲੇ ਪਾ ਸਕਦੇ ਆ। ਦੂਜੀ ਗੱਲ, ਚਿੱਟੀਆਂ ਕਲੀਆਂ ਤੇ ਪੀਲੇ ਫੁੱਲ ਮਿਕਸ ਕਰਕੇ ਆਪਣੇ ਇਸ਼ਟ ਦੇ ਚੜਾਓ। ਚਿੱਟੀਆਂ ਕਲੀਆਂ ਸ਼ੁੱਕਰ ਦੀਆਂ ਨੇ ਤੇ ਪੀਲੇ ਫੁੱਲ ਬ੍ਰਹਿਸਪਤ ਦੇ ਆ, ਤਾਂ ਉਹਦੇ ਨਾਲ ਬ੍ਰਹਿਸਪਤ ਦੇ ਘਰ 'ਚ ਬੈਠਾ ਸ਼ੁੱਕਰ, ਸ਼ੁੱਕਰ ਦੇ ਘਰ 'ਚ ਬੈਠਾ ਬ੍ਰਹਿਸਪਤ ਇੱਕ ਦੂਜੇ ਦੀ ਐਨਰਜੀ ਨੂੰ ਸ਼ੁਭ ਰੱਖਣਗੇ, ਨੁਕਸਾਨ ਨਹੀਂ ਕਰਨਗੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਛਾ ਜਾਵੇ ਦਿਨ। ਸਤਿ ਸ਼੍ਰੀ ਅਕਾਲ।